ਬਾਈ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਅੱਜ ਬਾਈ ਆਪਾਂ ਤੁਹਾਡੇ ਵਾਸਤੇ ਫਿਰ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਨਵਾਂ ਕੱਪੜਾ ਦਿਖਾਵਾਂਗੇ। ਬਹੁਤ ਹੀ ਵਧੀਆ ਚਾਦਰਾਂ ਚੂਦਰਾਂ, ਜਿਹਦਾ BarBeery ਦਾ ਮਾਲ ਹੈ, ਕਾਟਨ ਦਾ ਮਾਲ ਹੈ ਬਾਈ ਜੀ, ਚਿਕਨ ਦਾ ਮਾਲ ਹੈ ਬਾਈ। ਆਪਣੇ ਕੋਲ ਬਹੁਤ ਵਧੀਆ ਕੱਪੜਾ ਆਇਆ ਪਿਆ ਤੇ ਇਹਦੇ ਵਿੱਚ ਆਪਾਂ ਤੁਹਾਨੂੰ ਸਾਰੀ ਵੈਰਾਈਟੀ ਦਿਖਾਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਬਾਈ ਜੀ ਇਹਦੀ ਵੈਰਾਈਟੀ ਤੇ ਇਹਦਾ ਰੇਟ ਦਾ ਬਾਈ ਜੀ ਤੁਹਾਨੂੰ ਪਤਾ ਲੱਗ ਸਕੇ। ਜਿਹੜੇ ਮੇਰੇ ਭੈਣ ਭਰਾ ਨਵੇਂ ਆਪਣੇ ਨਾਲ ਜੁੜਦੇ ਆ, ਉਹਨਾਂ ਵਾਸਤੇ ਆਪਾਂ ਲੋਕੇਸ਼ਨ ਦੱਸਦੇ। ਆਪਣੀ ਜਿਹੜੀ ਲੋਕੇਸ਼ਨ ਹੈ ਬਾਈ ਜੀ, ਇਹ Manjinder cloth house, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ ਆਪਣਾ। ਇਹ ਜਿਹੜਾ ਪਿੰਡ ਹੈ ਬਾਈ ਜੀ, ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜਿੱਥੇ ਆਪਣਾ ਇਹ Manjinder cloth house ਦਾ ਸ਼ੋਰੂਮ ਹੈ ਬਾਈ ਜੀ। ਬਹੁਤ ਹੀ ਵਧੀਆ ਕੁਆਲਿਟੀ ਦਾ ਆਪਾਂ ਕੱਪੜਾ ਬਾਈ ਜੀ, ਸ਼ੰਕਰ ਵਰਗੇ, ਏਕੇ ਟੈਕਸ ਵਰਗੇ, ਤਮੰਨਾ ਵਰਗੇ ਮਾਲ ਰੱਖਦੇ ਆਪਾਂ ਵਧੀਆ, ਕੋਈ ਇਹਦਾ ਉਲਾਂਭਾ ਨਹੀਂ ਬਾਈ ਜੀ। ਬੇਚਿੰਤ ਹੋ ਕੇ ਮਾਲ ਲਵੋ ਤੇ ਪਾਓ ਬਾਈ ਜੀ, ਉਹ ਕੋਈ ਜ਼ਿੰਮੇਵਾਰੀ ਹੈ ਫੁੱਲ, ਤਾਂ ਕਿ ਆਪਾਂ ਬਾਈ ਜੀ ਬੜਾ ਹਲਕਾ ਮਾਲ ਨਹੀਂ ਰੱਖਦੇ। ਤੇ ਬਾਈ ਜੀ ਇੱਕ ਆਪਾਂ ਤੁਹਾਡੇ ਵਾਸਤੇ ਅੱਜ ਵੀਡੀਓ ਦੇ ਵਿੱਚ ਦੱਸਣ ਵਾਸਤੇ ਸਪੈਸ਼ਲ ਵੀਡੀਓ ਬਣਾਈ ਹੈ। ਇਹ ਆਪਾਂ ਤੁਹਾਨੂੰ ਬੇਨਤੀ ਹੈ ਜ਼ਰੂਰੀ, ਇਹਦੇ ਇੱਕ ਆਪਣਾ ਚੈਨਲ ਚੱਲਦਾ ਬਲਕਾਰ maiser khana ਦੇ ਨਾਂ ਤੇ ਚੈਨਲ ਚੱਲਦਾ। ਉੱਥੇ ਆਪਾਂ ਪਹਿਲਾਂ ਵੀ ਚੱਲਦਾ ਸੀ, ਹੁਣ ਆਪਾਂ ਉਹ ਫਿਰ ਸਟਾਰਟ ਕਰ ਲਿਆ। ਜਿਵੇਂ ਮੰਨ ਲਓ ਸਪੋਜ਼ ਕਰੋ ਬਾਈ ਜੀ, ਆਹ ਚਾਦਰ ਦਿਖਾਉਣੇ ਆਪਾਂ, ਇਹ 100 ਚਾਦਰ ਹੈ ਘੱਟੋ ਘੱਟ ਆਪਣੇ ਕੋਲੇ। ਇਹਨੂੰ ਆਪਾਂ ਵੀਡੀਓ ਦੇ ਵਿੱਚ ਬਾਈ ਜੀ ਆਪਾਂ ਜਾਂ ਦੋ ਜਾਂ ਤਿੰਨ ਚਾਦਰਾਂ ਅਸੀਂ ਦਿਖਾ ਸਕਦੇ ਹਾਂ, ਸਾਰੀ ਖੋਲ੍ਹ ਕੇ ਨਹੀਂ ਚਾਦਰ ਦਿਖਾ ਸਕਦੇ, ਕਿਉਂਕਿ ਬਾਈ ਜੀ ਆਪਣੇ ਕੋਲ ਟਾਈਮ ਨਹੀਂ ਹੁੰਦਾ ਪੂਰਾ। ਤੇ ਜਿਹੜਾ ਬਲਕਾਰ maiser khana ਦੇ ਨਾਂ ਤੇ ਆਪਣਾ ਚੈਨਲ ਚੱਲਦਾ ਹੈ, ਉੱਥੇ ਜਾ ਕੇ ਤੁਸੀਂ ਉਹਨੂੰ ਬਲਕਾਰ maiser khana ਨੂੰ ਸਰਚ ਕਰ ਲਓ ਬਾਈ ਜੀ, ਤੁਹਾਡੇ ਕੋਲੇ ਵੀਡੀਓ ਆਉਣਗੀਆਂ। ਉਹਦੇ ਵਿੱਚ ਬਾਈ ਜੀ ਆਪਾਂ ਕੱਲਾ ਕੱਲਾ ਰੰਗ ਖੋਲ੍ਹ ਕੇ ਸਮਾਰ ਕੇ ਬਾਈ ਜੀ, ਜਿਵੇਂ ਦੁਪੱਟਾ ਹੈ, ਬਾਟਮ ਹੈ, ਕਮੀਜ਼ ਹੈ, ਸਾਰਾ ਖੋਲ੍ਹ ਖੋਲ੍ਹ ਕੇ ਬਾਈ ਦਿਖਾਉਂਦੇ ਆ ਆਪਾਂ ਤੁਹਾਨੂੰ, ਤਾਂ ਕਿ ਆਸਾਨ ਹੋ ਜਾਏ ਬਾਈ ਜੀ ਦੇਖਣਾ। ਉਹਦੇ ਵਿੱਚ ਬਾਈ ਜੀ ਤੁਹਾਨੂੰ ਕਲੀਅਰ ਹੋ ਜੂ ਵੀ ਇਹਦਾ ਆਹ ਰੰਗ ਹੈ, ਆਹ ਡਿਜ਼ਾਈਨ ਹੈ ਬਾਈ ਜੀ, ਆਹ ਬਾਟਮ ਹੈ, ਆਹ ਕੱਪੜਾ ਹੈ, ਆਹ ਇਹਦੀ ਚੁੰਨੀ ਹੈ ਬਾਈ ਜੀ। ਜਿਵੇਂ ਤੁਸੀਂ ਵੀਡੀਓ ਹੁਣ ਦੇਖ ਰਹੇ ਹੋ ਮੇਰੀ, ਐਵੇਂ ਚ ਕੋਈ ਫੋਟੋ ਬਾਈ ਜੀ, ਬਲਕਾਰ maiser khana ਦੇ ਨਾਂ ਤੇ ਚੈਨਲ ਚੱਲਦਾ ਹੈ, ਉਹਨੂੰ ਸ਼ੇਅਰ ਕਰੋ ਬਾਈ ਜੀ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਬਾਈ ਜੀ ਉਹਨੂੰ, ਤਾਂ ਤੁਹਾਡੇ ਕੋਲ ਵੀਡੀਓ ਮੂਹਰੇ ਆ ਜਾਣਗੀਆਂ। ਉਹਦੇ ਵਿੱਚ ਆਪਾਂ ਸਾਰੀ ਕੱਲੇ ਕੱਲਾ ਰੰਗ, ਕੱਲਾ ਕੱਲਾ ਕੱਪੜਾ ਬਾਈ ਜੀ ਖੋਲ੍ਹ ਕੇ ਤੁਹਾਨੂੰ ਦਿਖਾਇਆ ਹੋਇਆ। ਅਸੀਂ ਜ਼ਰੂਰੀ ਬੇਨਤੀ ਇਹ ਵੀਡੀਓ 'ਚ ਤਾਂ ਹੀ ਦੱਸਣਾ ਸੀ ਬਾਈ ਜੀ, ਬਲਕਾਰ maiser khana ਦੇ ਨਾਂ ਤੇ ਚੈਨਲ ਹੈ, ਉੱਥੇ ਜਾ ਕੇ ਆਪਣੀ ਕੱਲੀ ਕੱਲਾ ਰੰਗ, ਡਿਜ਼ਾਈਨ ਤੇ ਉਹ ਆਪਾਂ ਤੁਸੀਂ ਦੇਖ ਸਕਦੇ ਹੋ। ਆਓ ਆਪਾਂ ਬਾਈ ਜੀ ਵੀਡੀਓ ਸਟਾਰਟ ਕਰਦੇ ਹਾਂ। ਆਪਾਂ ਪਹਿਲਾਂ ਤੁਹਾਨੂੰ ਬਾਈ ਜੀ ਆਪਾਂ ਆਹ ਦੇਖੋ BarBeery ਦਾ, ਪਹਿਲਾਂ ਵੀ ਵੀਡੀਓ ਪਾਈ ਸੀ ਬਾਈ ਜੀ BarBeery ਦੀ, ਹੁਣ ਤੁਹਾਨੂੰ ਫੇਰ ਫੇਰ ਦਿਖਾ ਰਹੇ ਹਾਂ। ਇਹਦੇ ਵਿੱਚ ਡਿਜ਼ਾਈਨ ਆਪਣੇ ਕੋਲ 10-12 ਕੁ ਡਿਜ਼ਾਈਨ ਆਏ ਨਵੇਂ ਬਾਈ ਜੀ। ਕੱਪੜਾ ਬਹੁਤ ਲਾਜਵਾਬ ਕੱਪੜਾ ਹੈ ਬਾਈ ਜੀ, ਬਹੁਤ ਸੋਹਣਾ ਕੱਪੜਾ ਹੈ। ਜਿਵੇਂ ਮੰਨ ਲਓ ਆਪਾਂ ਬਾਈ ਜੀ ਇਹਦਾ ਰਸ਼ੀਆ ਦਾ ਏਕੇ ਟੈਕਸ ਦਾ ਮਾਲ ਹੈ ਬਾਈ ਜੀ, ਬਹੁਤ ਸੋਹਣਾ ਮਾਲ ਹੈ ਇਹ ਕੱਪੜਾ, ਇੱਕ ਨੰਬਰ ਹੈ ਕੁਆਲਿਟੀ ਦਾ, ਜਿਹਨੂੰ ਆਪਾਂ ਪਿਓਰ BarBeery ਕਹਿੰਦੇ ਆ ਬਾਈ ਜੀ। ਆਹ ਚੈੱਕ ਕਰੋ, ਇਹ ਦੇਖੋ ਬਾਈ ਜੀ ਕੱਪੜਾ ਦੇਖੋ ਕਿੱਡਾ ਸੋਹਣਾ ਕੱਪੜਾ ਬਾਈ ਜੀ। ਇਹ ਆਹ ਚੈੱਕ ਕਰੋ ਬਾਈ ਜੀ, ਦੇਖੋ ਇਹਨੂੰ ਬਾਈ ਜੀ ਪਿਓਰ ਬਰਬਰੀ ਕਹਿੰਦੇ ਆ, ਪਰਫਿਊਮ ਲੱਗਿਆ ਬਾਈ ਜੀ, ਬਹੁਤ ਹੀ ਸੋਹਣਾ ਕੱਪੜਾ। ਇਹਦੇ ਨਾਲ ਬਾਈ ਜੀ ਮਸਲੀਨ ਦੀ ਬਾਟਮ ਹੈ ਬਾਈ ਜੀ। ਆ ਦੇਖੋ, 2.75 ਮੀਟਰ ਦੀ ਬਾਟਮ ਆ ਬਾਈ ਜੀ ਮਸਲੀਨ ਦੀ। ਪਿਓਰ ਬਰਬਰੀ ਦਾ ਕੱਪੜਾ ਹੈ ਜੀ। ਇਹ ਰਸ਼ੀਅਨ ਦਾ ਬ੍ਰਾਂਡ ਹੈ ਜੀ, ਏਕੇ ਟੈਕਸ ਦਾ ਵੀ ਹੈਗਾ ਬਾਈ ਜੀ ਆਪਣਾ ਇਹਦੇ ਵਿੱਚ ਤੇ ਰਸ਼ੀਆ ਦਾ ਵੀ ਹੈਗਾ। ਤੇ ਜਿਹੜੀ ਬਾਈ ਜੀ ਇਹਦੇ ਨਾਲ ਦੁਪੱਟਾ ਦਿੱਤਾ ਬਾਈ ਜੀ, ਬਹੁਤ ਹੀ ਸੋਹਣਾ ਦੁਪੱਟਾ, ਖੁੱਲਾ ਡੁੱਲਾ, ਪਿਓਰ ਬਰਬਰੀ ਦਾ ਬਾਈ ਜੀ, ਪਿਓਰ ਬਰਬਰੀ ਦਾ ਦੁਪੱਟਾ ਹੈ, ਬਹੁਤ ਸੋਹਣਾ ਕੱਪੜਾ ਹੈ, ਇੱਕ ਨੰਬਰ ਬਾਈ ਜੀ। ਜਾਂ ਰੱਖੜੀਆਂ ਦੇ ਬਾਈ ਜੀ ਬਹੁਤ ਹੀ ਸੋਹਣਾ ਤੋਹਫਾ ਹੈ, ਮੰਨ ਲਓ, ਐ ਮੰਨ ਲਓ ਜੀ। ਦੇਖੋ ਬਾਈ ਜੀ ਦੁਪੱਟਾ ਦੇਖੋ, ਕਿੱਡਾ ਸੋਹਣਾ ਦੁਪੱਟਾ ਹੈ। ਪਿਓਰ ਬਰਬਰੀ ਦਾ ਦੁਪੱਟਾ ਬਾਈ ਜੀ, 2.5 ਮੀਟਰ ਦਾ, ਪੂਰਾ ਖੁੱਲਾ ਡੁੱਲਾ ਬਾਈ ਜੀ, ਸੌਲ ਵਰਗਾ ਦੁਪੱਟਾ ਪਿਆ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਕੱਪੜੇ ਦੀ ਗਾਰੰਟੀ ਹੈ ਜਮਾ। ਏਕੇ ਟੈਕਸ ਦਾ ਵੀ ਹੈ ਤੇ ਰਸ਼ੀਅਨ ਦਾ ਵੀ ਆਪਣੇ ਕੋਲ ਮਾਲ ਹੈਗਾ ਬਾਈ ਜੀ। ਬਹੁਤ ਸੋਹਣਾ ਮਾਲ ਹੈ, ਦੇਖੋ ਕੱਪੜਾ ਲਾਜਵਾਬ ਹੈ ਜਮਾ, ਬਹੁਤ ਵਧੀਆ ਕੱਪੜਾ ਜੀ। ਇਹ ਪਿਓਰ ਬਰਬਰੀ ਆਪਣੇ ਕੋਲ ਜੀ, ਜਮਾ ਜ਼ਿੰਮੇਵਾਰੀ ਹੈ। ਕਿਸੇ ਵੀ ਕਿਸਮ ਦਾ ਕੋਈ ਲਾਂਭਾ ਹੋ ਗਿਆ, ਆਪਾਂ ਬਾਈ ਜੀ ਦੇਣਦਾਰ ਬੈਠੇ ਇਹਦੇ ਵਿੱਚ। ਤੇ ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨੀ ਸੋਹਣੀ ਕੁਆਲਿਟੀ ਹੈ। ਡਿਜ਼ਾਈਨ ਵੀ ਬਾਈ ਜੀ ਬਹੁਤ ਸੋਹਣੇ ਡਿਜ਼ਾਈਨ ਹੈ, ਲਾਜਵਾਬ ਡਿਜ਼ਾਈਨ ਹੈ ਜਮਾ। ਹੁਣ ਇਹ ਮੇਰੀਆਂ ਭੈਣਾਂ ਰੱਖੜੀਆਂ ਵਾਸਤੇ ਸਪੈਸ਼ਲ ਜਮਾ, ਸਪੈਸ਼ਲ ਲੈ ਕੇ ਆਏ ਰੱਖੜੀਆਂ ਵਾਸਤੇ ਜਮਾ। ਹੁਣ ਬਾਈ ਜੀ ਰੱਖੜੀਆਂ ਦਾ ਟਾਈਮ ਪਿਆ ਵੈਸੇ, ਪਰ ਬਾਈ ਹੁਣ ਅਗਲਾ ਖਰੀਦਦਾਰੀ ਕਰਨ ਲੱਗ ਗਿਆ ਰੱਖੜੀਆਂ ਵਾਸਤੇ ਸਪੈਸ਼ਲ। ਬਹੁਤ ਹੀ ਵਧੀਆ ਕੱਪੜਾ ਮੰਗਾਇਆ ਸਪੈਸ਼ਲ। ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ, ਕਿੱਡਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਤੇ ਪਿਓਰ ਬਾਈ ਜੀ ਬਰਬਰੀ ਜਮਾ, ਪਿਓਰ ਬਰਬਰੀ ਦੀ ਨਾਲ ਦੁਪੱਟਾ ਬਾਈ ਜੀ, ਮਸਲੀਨ ਦਾ ਨਾਲ ਬਾਈ ਜੀ ਬਾਟਮ ਹੈ। ਆਹ ਦੇਖੋ, ਇਹਦੇ ਨਾਲ ਬਾਈ ਜੀ ਦੇਖੋ ਪੱਟੀ ਲੱਗੀ ਹੋਈ ਹੈ ਨਾਲ, ਦੇਖੋ, ਆਹ ਦੇਖੋ ਬਾਈ ਜੀ ਚੁੰਨੀ, ਬਹੁਤ ਸੋਹਣਾ ਦੁਪੱਟਾ ਬਣਾਇਆ, ਬਹੁਤ ਸੋਹਣਾ ਨਾਲ ਪੱਟੀ ਲਾ ਕੇ ਬਾਈ ਜੀ ਦੁਪੱਟੇ ਦੇ। ਤੇ ਦੁਪੱਟਾ ਖੁੱਲਾ ਡੁੱਲਾ ਦੁਪੱਟਾ ਬਾਈ ਜੀ, ਦੇਖੋ ਕਿੱਡਾ ਸੋਹਣਾ ਦੁਪੱਟਾ, ਚੈੱਕ ਕਰੋ ਸਮਾਰ ਕੇ। 2.5 ਮੀਟਰ ਦੀ ਕੱਟ ਹੈ ਜੀ, ਗਾਜਣਾ ਬਾਈ ਜੀ ਭਾਵੇਂ ਮਿਣ ਕੇ ਲੈ ਜਾਓ। ਆਹ ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਬਾਈ ਜੀ, ਬਰਬਰੀ ਦਾ ਦੁਪੱਟਾ ਹੈ, ਬਰਬਰੀ ਦਾ ਕਮੀਜ਼ ਹੈ ਤੇ ਜਿਹੜੀ ਮਸਲੀਨ ਦੀ ਇਹ ਬਾਟਮ ਹੈ ਜੀ। ਬਹੁਤ ਸੋਹਣਾ ਕੱਪੜਾ ਹੈ, ਫੁੱਲ ਜ਼ਿੰਮੇਵਾਰੀ ਹੈ ਇਸ ਚੀਜ਼ ਦੀ। ਸਪੈਸ਼ਲ ਤੁਹਾਨੂੰ ਬਾਈ ਕੁਆਲਿਟੀ ਦਿਖਾਉਣ ਵਾਸਤੇ ਅੱਜ ਸਪੈਸ਼ਲ ਵੀਡੀਓ ਬਣਾਈ ਹੈ ਤੇ ਇੱਕ ਸਪੈਸ਼ਲ ਬਣਾਈ ਹੈ ਬਾਈ ਜੀ। ਆਪਾਂ ਦੱਸਿਆ ਤੁਹਾਨੂੰ ਬਲਕਾਰ ਮੈਸਰਖਾਨੇ ਦੇ ਨਾਂ ਤੇ ਜਾ ਕੇ ਬਾਈ ਜੀ ਆਪਣਾ ਚੈਨਲ ਚੱਲਦਾ, ਉਹਦੇ ਵਿੱਚ ਬਾਈ ਜੀ ਤੁਹਾਨੂੰ ਜਿਵੇਂ ਹੁਣ ਆਹ 10 ਸੂਟ ਹੈ ਬਾਈ ਜੀ, ਇਹ 10-15 ਸੂਟ ਹੈ, ਉਹਦੇ ਵਿੱਚ ਤੁਹਾਨੂੰ ਕੱਲਾ ਕੱਲਾ ਜਿਵੇਂ ਹੁਣ ਇਹ ਖੰਡਿਆ ਕੇ ਦਿਖਾਉਣੇ ਆ, ਤੁਹਾਨੂੰ ਕੱਲਾ ਕੱਲਾ ਖੰਡਿਆ ਕੇ ਦਿਖਾਵਾਂਗੇ ਬਾਈ ਜੀ। ਰੰਗ ਡਿਜ਼ਾਈਨ ਬਹੁਤ ਸੋਹਣਾ ਉਹਦੇ ਵਿੱਚ ਵੀਡੀਓ ਪਾਵਾਂਗੇ, ਚੈੱਕ ਕਰੋ ਬਾਈ ਜੀ ਜਾ ਕੇ ਉਹਦੇ ਤੇ ਬਲਕਾਰ ਮੈਸਰਖਾਨੇ ਦੇ ਨਾਂ ਤੇ ਭਰ ਕੇ ਉਹਨੂੰ YouTube ਦੇ ਉੱਤੇ ਤੇ ਬਾਈ ਚੈਨਲ ਦੇਖ ਸਕਦੇ ਹੋ ਸਾਡਾ। ਆਹ ਦੇਖੋ ਜੀ, ਉਹਨੂੰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰ ਲਿਓ ਚੈਨਲ ਨੂੰ, ਤਾਂ ਕਿ ਤੁਹਾਨੂੰ ਸਾਰੀਆਂ ਵੀਡੀਓ ਤੁਹਾਨੂੰ ਮਿਲਿਆ ਕਰਨਗੀਆਂ ਬਾਈ ਜੀ। ਉਹ ਐਂ ਦਿਖਾਵਾਂਗੇ ਕੱਲਾ ਕੱਲਾ ਸੂਟ ਬਾਈ ਜੀ, ਐਂ ਕੱਲਾ ਕੱਲਾ ਸੂਟ ਦਿਖਾਇਆ ਕਰਾਂਗੇ ਉਹਦੇ ਵਿੱਚ। ਤੇ ਰੋਜ਼ ਦੀ ਰੋਜ਼ ਬਾਈ ਜੀ ਉਹਦੇ ਵਿੱਚ ਰੋਜ਼ ਦੀ ਰੋਜ਼ ਵੀਡੀਓ ਪਾਇਆ ਕਰਾਂਗੇ ਤੇ ਕੱਲਾ ਕੱਲਾ ਸੂਟ ਖੰਡਿਆ ਕੇ ਵਧੀਆ ਕਲਰ, ਬਾਟਮ, ਕਮੀਜ਼ ਸਭ ਦਿਖਾਇਆ ਕਰਾਂਗੇ। ਯਾਦ ਰੱਖੋ ਬਾਈ ਜੀ, ਬਲਕਾਰ ਮੈਸਰਖਾਨੇ ਨੂੰ ਸ਼ੇਅਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਤੁਹਾਡੇ ਕੋਲ ਸਾਰੀਆਂ ਵੀਡੀਓ ਆਉਣ ਲੱਗ ਜਾਣ ਬਾਈ ਜੀ।
ਬਾਈ ਜੀ, ਆਪਣੇ ਕੋਲ ਇਹ 15, 10-15 ਰੰਗ ਹੈ ਇਹਦੇ। BarBeery ਦਾ ਮਾਲ ਹੈ ਜੀ, ਬਹੁਤ ਹੀ ਸੋਹਣਾ ਕੱਪੜਾ, ਕੁਆਲਿਟੀ ਇੱਕ ਨੰਬਰ ਹੈ। ਇਹਦਾ ਇਕੱਲੇ ਇਕੱਲੇ ਦਾ ਰੇਟ ਬਾਈ ਜੀ 2300 ਰੁਪਿਆ ਰੇਟ ਹੈ ਜੀ। ਜ਼ਿੰਮੇਵਾਰੀ ਰੇਟ ਦੀ ਵੀ ਤੇ ਕੁਆਲਿਟੀ ਦੀ ਵੀ ਜ਼ਿੰਮੇਵਾਰੀ ਹੈ ਬਾਈ ਜੀ। ਬਹੁਤ ਹੀ ਸੋਹਣਾ ਕੱਪੜਾ ਹੈ, ਰੱਖੜੀਆਂ ਵਾਸਤੇ ਸਪੈਸ਼ਲ ਤੋਹਫਾ ਮੇਰੀਆਂ ਭੈਣਾਂ ਵਾਸਤੇ। ਬਹੁਤ ਹੀ ਵਧੀਆ ਕੁਆਲਿਟੀ ਹੈ। ਏਕੇ ਟੈਕਸ ਦਾ ਮਾਲ ਤੇ ਰਸ਼ੀਅਨ ਦਾ ਮਾਲ। ਕੱਲਾ ਕੱਲਾ ਸੂਟ ਬਾਈ ਜੀ 2300 ਰੁਪਏ ਦਾ ਹੈ। ਅਗਰ ਜੇ ਕੋਈ ਦੁਕਾਨਦਾਰ ਮੇਰਾ ਭੈਣ ਭਰਾ ਕੋਈ ਲੈ ਕੇ ਜਾਊ, ਉਹਨੂੰ ਬਾਈ ਜੀ ਲੈਸ ਲਾਵਾਂਗੇ, ਉਹ ਆਪਾਂ ਲਾਉਣੀ ਆ, ਆਈ ਵੀਡੀਓ ਬੋਲਦੇ ਆ ਇਹਦੇ ਵਿੱਚ। ਆਓ ਬਾਈ ਜੀ, ਆਪਾਂ ਜੁਗਨੂ ਆਇਆ ਜੀ ਏਕੇ ਟੈਕਸ ਦੇ ਵਿੱਚ, ਜਿਹਦੇ ਵਿੱਚ ਬਾਈ ਜੀ ਕੱਲਾ ਕੱਲਾ ਦਿਖਾ ਦੇ, ਜਿਹਦੇ ਵਿੱਚ ਬਾਈ ਜੀ ਕਾਟਨ ਦਾ ਦੁਪੱਟਾ ਦਿੱਤਾ ਨਾਲ ਇਹਦੇ, ਤੇ ਕੱਪੜਾ ਬਾਈ ਜੀ ਲਾਜਵਾਬ ਕੱਪੜਾ ਏਕੇ ਟੈਕਸ ਦਾ, ਬਹੁਤ ਹੀ ਸੋਹਣਾ ਬ੍ਰਾਂਡ ਹੈ ਬਾਈ ਜੀ। ਇਹ ਵੀ ਸਪੈਸ਼ਲ ਰੱਖੜੀਆਂ ਵਾਸਤੇ ਲੈ ਕੇ ਆਇਆ। ਇਹਦੀ ਇੰਨੀ ਮੰਗ ਆ ਬਾਈ ਜੀ, ਜਿਹਦਾ ਹਿਸਾਬ ਹੀ ਕੋਈ ਨਹੀਂ, ਬਹੁਤ ਜ਼ਿਆਦਾ ਮੰਗ ਆ ਬਾਈ ਜੀ ਇਹਦੀ। ਏਕੇ ਟੈਕਸ ਦਾ ਕੱਪੜਾ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਰੇਟ ਦੀ, ਕੁਆਲਿਟੀ ਦੀ, ਇੱਕ ਨੰਬਰ ਕੁਆਲਿਟੀ ਹੈ ਜੀ। ਇਹ ਏਕੇ ਟੈਕਸ ਦਾ ਮਾਲ ਹੈ। ਇਹ ਚੈੱਕ ਕਰੋ ਬਾਈ ਜੀ। ਬਾਈ ਜੀ, ਹੁਣ ਦੇਖੋ, ਇਹ ਘੱਟੋ ਘੱਟ ਦੇਖੋ 50-60 ਸੂਟ ਹੈ। ਇਹ ਤੁਹਾਨੂੰ ਤਿੰਨ ਸੂਟ ਅਸੀਂ ਖੋਲ੍ਹ ਕੇ ਦਿਖਾਵਾਂਗੇ। ਜੇ ਬਾਈ ਬਲਕਾਰ maiser khana ਜਿਹੜਾ ਹੈਗਾ ਚੈਨਲ ਆਪਣਾ, ਉੱਥੇ ਜਾਓਗੇ ਤੁਸੀਂ, ਤੁਹਾਨੂੰ ਕੱਲਾ ਕੱਲਾ ਸੂਟ, ਕੱਲੀ ਕੱਲੀ ਸਾਰੀ ਚੀਜ਼ ਕੱਲੀ ਕੱਲੀ ਦਿਖਾਵਾਂਗੇ ਬਾਈ ਜੀ। ਉਹਨੂੰ ਸਬਸਕ੍ਰਾਈਬ ਬਾਈ ਚੈਨਲ ਨੂੰ ਅੱਜ ਤੋਂ ਹੁਣੇ ਕਰ ਲਓ ਬਾਈ ਜੀ। ਉਹਦੇ ਵਿੱਚ ਅਸੀਂ ਰੋਜ਼ ਦੀ ਰੋਜ਼ ਵੀਡੀਓ ਪਾਇਆ ਕਰਾਂਗੇ ਤਾਂ ਕਿ ਤੁਹਾਨੂੰ ਕੱਲੀ ਕੱਲੇ ਰੰਗ ਦਾ, ਡਿਜ਼ਾਈਨ ਦਾ ਪਤਾ ਲੱਗ ਸਕੇ। ਬਹੁਤ ਹੀ ਸੋਹਣਾ ਕੱਪੜਾ ਦੇਖੋ ਬਾਈ ਜੀ, ਆਹ ਦੇਖੋ, ਆਹ ਕੱਪੜਾ ਚੁੰਨੀ ਹੈ ਜੀ ਕਾਟਨ ਦਾ, ਪਿਓਰ ਦੁਪੱਟਾ ਜੀ, 2.5 ਮੀਟਰ ਦੀ ਕੱਟ ਹੈ ਜੀ। ਕਿੰਨਾ ਸੋਹਣਾ ਦੁਪੱਟਾ ਦੇਖੋ, ਚੈੱਕ ਕਰੋ ਬਾਈ, ਕਿੰਨਾ ਸੋਹਣਾ ਦੁਪੱਟਾ ਹੈ। ਇਹ ਆ ਆ ਗਈ ਬਾਈ ਜੀ, ਆ ਆ ਗਈ ਬਾਟਮ ਦਾ ਕੱਪੜਾ ਬਾਈ ਜੀ, ਮਲਿਆਈ ਵਰਗਾ ਕੱਪੜਾ ਪਿਆ। ਏਕੇ ਟੈਕਸ ਦਾ ਮਾਲ ਹੈ, ਬਹੁਤ ਸੋਹਣਾ ਕੱਪੜਾ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜਮਾ। ਰੇਟ ਬੰਨੀਓ ਬਾਈ ਜੀ, ਕੁਆਲਿਟੀ ਬੰਨੀਓ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਇਹ ਨਹੀਂ ਹੋ ਸਕਦਾ ਤੁਹਾਨੂੰ ਕੱਪੜਾ ਮਾੜਾ ਮਿਲੇ ਜਾਂ ਰੇਟ ਬੰਨੀਓ ਫਰਕ ਹੋਵੇ, ਜ਼ਿੰਮੇਵਾਰੀ ਹੈ ਬਾਈ ਜੀ। ਆਪਾਂ ਬਾਈ ਜੀ ਕੱਚੜ ਜੀਆਂ ਗੱਲਾਂ ਨਹੀਂ ਕਰਦੇ ਜਮਾ। ਬਾਹਲੇ ਬਾਈ ਪੜ੍ਹੇ ਲਿਖੇ ਵੀ ਹੈ ਨਹੀਂ ਅਸੀਂ ਵੀ ਜਿਹੜੇ ਐਵੇਂ ਹੋਰ ਹੀ ਗੱਲਾਂ ਕਰੀਏ। ਇਸ ਦਾ ਸਪਸ਼ਟ ਜੱਟੂ ਗੱਲ ਆ ਸਾਡੇ ਦਾ, ਅਸੀਂ ਜੱਟੂ ਸਮਝਾਉਣੇ ਆ ਗਾਹਕ ਨੂੰ ਬਾਈ ਜੀ। ਏਕੇ ਟੈਕਸ ਦਾ ਕੱਪੜਾ ਹੈ, ਕਾਟਨ ਦਾ ਮਾਲ ਹੈ, ਜ਼ਿੰਮੇਵਾਰੀ ਹੈ ਕੁਆਲਿਟੀ ਦੀ ਤੇ ਰੇਟ ਦੀ। ਅਸੀਂ ਤਾਂ ਇੰਨਾ ਕੁ ਜਾਣਦੇ ਆ, ਕਿਉਂ ਇੱਕ ਤਾਂ ਬਾਹਲੇ ਪੜ੍ਹੇ ਲਿਖੇ ਹੁੰਦੇ ਆ ਬਾਈ, ਉਹ ਗੱਲਾਂ ਹੋਰ ਹੀ ਹਿਸਾਬ ਦੀਆਂ ਕਰਦੇ ਆ ਬਾਈ ਜੀ, ਆਪਾਂ ਨੂੰ ਤਾਂ ਉਹ ਗੱਲਾਂ ਸਮਝ ਨਹੀਂ ਆਉਂਦੀਆਂ। ਅਸੀਂ ਤਾਂ ਜੱਟੂ ਕੰਮ ਦੱਸਦੇ ਆ, ਇੱਕ ਨੰਬਰ ਕੁਆਲਿਟੀ ਦਾ ਮਾਲ ਵੇਚਾਂਗੇ ਬਾਈ ਜੀ, ਰਿਆਤ ਵੇਚਾਂਗੇ। ਰਿਆਤ ਦਾ ਮਤਲਬ ਵੀ ਬਾਈ ਜੀ ਆਪਣੇ ਕੋਈ ਖਰਚਾ ਵਰਚਾ ਕੁਝ ਨਹੀਂ ਹੈਗਾ। ਆਪ ਬਾਈ ਜੀ ਕੰਮ ਕਰਦੇ ਆ, ਕੋਈ ਦੁਕਾਨ ਦਾ ਖਰਚਾ ਨਹੀਂ, ਕੋਈ ਖਰਚਾ ਨਹੀਂ, ਤਾਂ ਬਾਈ ਜੀ ਰਿਆਤ ਲਾਉਣੇ ਆਪਾਂ। ਫੁੱਲ ਜ਼ਿੰਮੇਵਾਰੀ ਹੈ ਰੇਟ ਦੀ ਬਾਈ ਜੀ, ਤਸੱਲੀ ਕਰਕੇ ਚੀਜ਼ ਲਓ।
ਇਹ ਦੇਖੋ ਬਾਈ ਜੀ, ਦੇਖੋ ਕੱਪੜਾ ਦੇਖੋ, ਇਹ ਚੈੱਕ ਕਰੋ ਕਿੰਨੇ ਸੋਹਣੇ ਡਿਜ਼ਾਈਨ ਹੈ ਬਾਈ। ਆਪਣੇ ਕੋਲੇ ਬਹੁਤ ਡਿਜ਼ਾਈਨ ਹੈ। ਬਲਕਾਰ maiser khana ਦੇ ਜਾ ਕੇ ਚੈਨਲ ਤੇ ਬਾਈ ਜੀ ਸਬਸਕ੍ਰਾਈਬ ਕਰਕੇ ਉਹਨੂੰ ਜਾ ਕੇ ਦੇਖਿਓ, ਉਹਦੇ ਤੇ ਕੱਲਾ ਕੱਲਾ ਦਿਖਾਵਾਂਗੇ ਬਾਈ ਜੀ ਡਿਜ਼ਾਈਨ, ਤਾਂ ਕਿ ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜੇ ਤੇ ਤੁਹਾਨੂੰ ਬਾਈ ਜੀ ਸਾਡੇ ਨਾਲ ਗੱਲ ਕਰਨੀ ਸੌਖੀ ਹੋ ਜੇ, ਤਾਂ ਕਿ ਪਤਾ ਲੱਗ ਜੇ ਵੀ ਆਹ ਡਿਜ਼ਾਈਨ ਦਾ ਆਹ ਕੱਪੜਾ ਲੈਣਾ ਸੀ ਜੀ, ਕੀ ਰੇਟ ਹੈ, ਕੀ ਗੱਲਬਾਤ ਹੈ। ਤਾਂ ਹੀ ਬਾਈ ਜੀ ਚੈਨਲ ਆਪਾਂ ਪਹਿਲਾਂ ਚਲਾਇਆ ਸੀ, ਹੁਣ ਦੂਰੀ ਵਾਰ ਫੇਰ ਚਲਾ ਲਿਆ। ਯਾਦ ਰੱਖੋ, ਬਲਕਾਰ maiser khana ਨਾਮ ਭਰ ਕੇ ਕੱਢ ਲਓ ਬਾਈ ਜੀ ਤੇ ਉਹਨੂੰ ਸਬਸਕ੍ਰਾਈਬ ਕਰ ਦਿਓ। ਜਦੋਂ ਸਬਸਕ੍ਰਾਈਬ ਕਰੋਗੇ ਬਾਈ ਜੀ, ਨਾਲ ਦੀ ਨਾਲ ਤੁਹਾਡੇ ਕੋਲ ਵੀਡੀਓ ਆਉਣੀ ਹੈ, ਕੱਲਾ ਕੱਲਾ ਚੈਨਲ ਤੁਹਾਨੂੰ ਕੱਲਾ ਕੱਲਾ ਦਿਖਾਇਆ ਕਰਾਂਗੇ ਕੱਪੜਾ। ਆਪਣੇ ਕੋਲੇ ਬਾਈ ਜੀ ਇੱਧਰ ਝਾਤੀ ਮਾਰ ਲਓ, ਸਾਰਾ ਮਾਲ ਆਪਣੇ ਕੋਲੇ BarBeery, ਆਰ ਕੰਡੀ ਬਾਈ ਜੀ ਤੇ ਜੂਟ ਦੇ ਮਾਲ ਬਾਈ ਜੀ, ਬਹੁਤ ਹੀ ਜ਼ਿਆਦਾ ਡਿਜ਼ਾਈਨ ਹੈ ਆਪਣੇ ਕੋਲੇ। ਆਪਾਂ ਕੱਲਾ ਕੱਲਾ ਦਿਖਾਉਣ ਦੇ ਬਾਈ ਜੀ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ, ਤਾਂ ਹੀ ਨਹੀਂ ਤੁਹਾਨੂੰ ਦਿਖਾਉਂਦੇ। ਹਰ ਇੱਕ ਚੀਜ਼ ਆਪਣੇ ਕੋਲੇ ਬਾਈ ਜੀ ਹੈ। ਏਕੇ ਟੈਕਸ ਦਾ, ਸੰਕਰ ਦਾ ਮਾਲ ਵਧੀਆ ਬ੍ਰਾਂਡਡ ਮਾਲ ਰੱਖਦੇ ਆ, ਵਧੀਆ ਭਾਅ 'ਚ ਬਾਈ ਜੀ ਲਾਉਣੇ ਆ। ਇੱਕ ਵਾਰੀ ਜ਼ਰੂਰ ਆ ਕੇ ਚੀਜ਼ ਚੈੱਕ ਕਰੋ ਵੀ ਕੀ ਚੀਜ਼ ਆ ਬਾਈ ਜੀ। ਆਓ ਬਾਈ ਜੀ, ਹੁਣ ਆਪਾਂ ਤੁਹਾਨੂੰ ਆਹ ਚਾਦਰਾਂ ਦਿਖਾਉਂਦੇ ਆ, ਲਾਸਟਿਕ ਵਾਲੀਆਂ ਚਾਦਰਾਂ ਬਾਈ ਜੀ, ਚੈੱਕ ਕਰ ਲਓ। ਆਪਣੇ ਕੋਲ ਡਿਜ਼ਾਈਨ ਦੇਖੋ ਕਿੰਨੇ ਡਿਜ਼ਾਈਨ ਪਏ ਆ, ਸਾਰੇ ਡਿਜ਼ਾਈਨ ਚੈੱਕ ਕਰੋ ਬਾਈ। ਧਾਂਗਾਂ ਲੱਗੀਆਂ ਪਈਆਂ ਥੱਲੇ, ਬਹੁਤ ਜ਼ਿਆਦਾ ਡਿਜ਼ਾਈਨ, ਚੈੱਕ ਕਰੋ ਬਾਈ ਜੀ। ਦੇਖੋ, ਦੇਖੋ ਬਾਈ ਜੀ, ਹਾਂ ਦੇਖੋ ਡਿਜ਼ਾਈਨ ਦੇਖੋ ਕਿੱਡੇ ਸੋਹਣੇ ਡਿਜ਼ਾਈਨ ਹੈ ਜੀ। ਇਹ ਲਾਸਟਿਕ ਵਾਲੀਆਂ ਚਾਦਰਾਂ ਬਾਈ ਜੀ, ਲਾਸਟਿਕ ਲੱਗੀ ਹੋਈ ਹੈ, ਜਿਹਦੇ ਵਿੱਚ ਨਾਲ ਦੋ ਪਿੱਲੋ ਦੇਵਾਂਗੇ ਜੀ। ਤੇ ਕੱਪੜਾ ਬਾਈ ਜੀ, ਮੈਂ ਟਰੈਕਟਰ ਦੀ ਛਤਰੀ ਤੇ ਕੱਪੜਾ ਲੱਗਿਆ ਹੁੰਦਾ, ਐਡਾ ਸਖਤ ਕੱਪੜਾ ਬਾਈ ਜੀ। ਜੱਟ ਨੂੰ ਤਾਂ ਬਾਈ ਜੀ ਪਤਾ ਲੱਗ ਜਾਂਦਾ ਟਰੈਕਟਰ ਦੀ ਛਤਰੀ ਦਾ ਵੀ ਟਰੈਕਟਰ ਦੀ ਛਤਰੀ ਤੇ ਕੱਪੜਾ ਕਿਹੋ ਜਿਹਾ ਲੱਗਦਾ। ਉਹ ਕੱਪੜਾ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ। ਦੇਖੋ ਬਾਈ ਜੀ, ਕੱਪੜਾ ਪਿਆ ਤਰਪਾਲ ਵਰਗਾ ਬਾਈ ਜੀ। ਇਹਦਾ ਬਾਈ ਜੀ ਰੰਗ ਫਿੱਟ ਜੇ, ਤੱਤੇ 'ਚ ਠੰਡੇ ਜਿਵੇਂ ਮਰਜ਼ੀ ਧੋ ਬਾਈ ਜੀ, ਰੰਗ ਫਿੱਟ ਜੇ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਇਹਦੇ ਪੈਸੇ ਵਾਪਸ ਲੈ ਜਾਓ, ਇੰਨੀ ਜ਼ਿੰਮੇਵਾਰੀ ਦਿੰਦੇ ਆ। ਇੰਨੀ ਜ਼ਿੰਮੇਵਾਰੀ ਬਾਈ ਜੀ ਕੋਈ ਦਿੰਦਾ ਨਹੀਂ ਹੈਗਾ। ਆਹ ਦੋ ਪਿੱਲੋ ਆ ਬਾਈ ਜੀ, ਦੇਖੋ ਚੈੱਕ ਕਰੋ। ਜਿਹੜੀ ਪਿੱਲੋਆਂ ਤੇ ਬਾਈ ਜੀ ਜਿੱਪ ਲਵਾਉਣੇ ਆ, ਪੂਰੀ ਵਧੀਆ ਜਿੱਪ ਲਵਾਉਣੇ ਆ, ਉਹ ਨਹੀਂ ਹੈਗੀ ਦੇਸੀ ਜਿੱਪ ਨਹੀਂ ਹੈਗੀ ਬਾਈ ਜੀ, ਬਹੁਤ ਹੀ ਸੋਹਣੀ ਤੇ ਵਧੀਆ ਮੋਟੀ ਜਿੱਪ ਲਵਾਉਣੇ ਆ ਬਾਈ ਜੀ। ਦੋ ਨਾਲ ਪਿੱਲੋ ਹੈ ਤੇ ਲਾਸਟਿਕ ਦੀ ਬਾਈ ਲੱਗੀ ਆ, ਦੇਖੋ ਚੈੱਕ ਕਰ ਲਓ। ਆਹ ਦੇਖੋ ਲਾਸਟਿਕ ਲੱਗੀ ਆ ਬਾਈ ਜੀ। ਇਹਦੀ ਇੰਨੀ ਕੁ ਜ਼ਿੰਮੇਵਾਰੀ ਹੈ ਬਾਈ ਜੀ, ਰੰਗ ਫਿੱਟ ਜੇ, ਕੋਈ ਬੋਰਾ ਜੇ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ, ਜਦੋਂ ਮਰਜ਼ੀ ਵਾਪਸ ਕਰ ਦਿਓ। ਕੁਆਲਿਟੀ ਇੱਕ ਨੰਬਰ ਹੈ ਬਾਈ ਜੀ। ਬਾਈ ਜੀ ਇਹ ਸਾਨੂੰ ਵੀ ਪਤਾ ਹੈ ਵੀ ਇਹ 250 ਚ ਵੀ ਆ ਜਾਂਦੀ ਹੈ, 300 ਰੁਪਏ ਚ ਵੀ ਆ ਜਾਂਦੀ ਹੈ ਭਾਈ, ਪਰ ਬਾਈ ਜੀ ਕੁਆਲਿਟੀ ਦਾ ਫਰਕ ਹੈ। ਕੁਆਲਿਟੀ ਮਿਲਾਓ, ਇੱਕ ਨੰਬਰ ਜ਼ਿੰਮੇਵਾਰੀ ਹੈ। ਕੁਆਲਿਟੀ ਕਰਾਂ ਇੱਕ ਵਾਰੀ ਇੱਕ ਚਾਦਰ ਲੈ ਕੇ ਜਾਓ, ਤੁਹਾਨੂੰ ਫਿਰ ਪਤਾ ਲੱਗੂਗਾ ਬਾਈ ਜੀ। ਤੇ ਜਿਵੇਂ ਟਰੈਕਟਰ ਦੀ ਛਤਰੀ ਦਾ ਕੱਪੜਾ ਮੋਟਾ, ਓਨਾ ਓਨਾ ਮੋਟਾ ਕੱਪੜਾ ਬਾਈ ਜੀ, ਬਹੁਤ ਹੀ ਸੋਹਣਾ। ਆਹ ਦੇਖ ਲਓ ਬਾਈ ਜੀ, ਡਿਜ਼ਾਈਨ ਬਹੁਤ ਜ਼ਿਆਦਾ ਪਏ ਆਪਣੇ ਕੋਲੇ। ਦੇਖੋ ਬਾਈ ਜੀ ਡਿਜ਼ਾਈਨ, ਆਹ ਦੇਖੋ ਬਾਈ ਜੀ ਕਿੰਨੇ ਸੋਹਣੇ ਡਿਜ਼ਾਈਨ, ਦੇਖੋ ਚੈੱਕ ਕਰੋ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਹੈ ਜੀ। ਇੱਕ ਹੋਰ ਖੋਲ ਕੇ ਜਦੋਂ ਬਾਈ ਜੀ ਡਿਜ਼ਾਈਨ ਦੇਖਦੇ ਨਾ, ਡਿਜ਼ਾਈਨ ਦੇਖ ਕੇ ਬਾਈ ਜੀ ਭੁੱਖ ਲਹਿੰਦੀ ਹੈ ਜਮਾਂ। ਤੇ ਕੱਪੜਾ ਦੇਖ ਕੇ ਬਾਈ ਜੀ ਦੇਖੋ ਖੜਕਦਾ, ਦੇਖੋ ਕਿਵੇਂ ਕੱਪੜਾ। ਦੇਖੋ ਬਾਈ ਜੀ ਡਿਜ਼ਾਈਨ ਚੈੱਕ ਕਰੋ।
ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਕੱਪੜੇ ਦੀ, ਡਿਜ਼ਾਈਨ ਦੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਆਹ ਦੇਖੋ, ਚੈੱਕ ਕਰੋ, ਡਿਜ਼ਾਈਨ ਹੀ ਬਹੁਤ ਸੋਹਣੇ ਡਿਜ਼ਾਈਨ ਹੈ ਬਾਈ ਜੀ। ਬਾਈ ਜੀ, ਇਹ ਪਿਓਰ ਜਮਾਂ ਵਧੀਆ ਇੱਕ ਨੰਬਰ ਤੇ ਇਲਾਸਟਿਕ ਵਾਲੀ ਚਾਦਰ ਹੈ ਜੀ। ਵਜਨ ਦੱਸਦਾ, 900 ਗ੍ਰਾਮ ਵਜਨ ਹੈ ਜੀ। ਵਜਨ ਵੀ ਤੋਲ ਕੇ ਦੇਖ, ਚੈੱਕ ਕਰ ਲਿਆ ਕਰੋ। 900 ਗ੍ਰਾਮ ਵਜਨ ਹੈ ਜੀ ਇੱਕ ਚਾਦਰ ਦੇ ਵਿੱਚ। ਇਲਾਸਟਿਕ ਵਾਲੀ ਚਾਦਰ ਹੈ ਜੀ, ਨਾਲ ਦੋ ਪਿੱਲੋ, ਬਹੁਤ ਹੀ ਸੋਹਣਾ ਕੱਪੜਾ ਹੈ ਜੀ। ਇਹਦਾ ਰੇਟ 400 ਰੁਪਿਆ ਰੇਟ ਹੈ ਜੀ ਇਕੱਲੇ ਇਕੱਲੇ ਦਾ। ਜੇ ਕੋਈ ਮੇਰਾ ਭੈਣ ਭਰਾ ਦੁਕਾਨਦਾਰ ਕੋਈ ਇਕੱਠੀਆਂ ਲਊਗਾ, ਉਹਨੂੰ ਬਾਈ ਜੀ ਲੈਸ ਲਾਵਾਂਗੇ ਵਧੀਆ, ਕਿਉਂਕਿ ਦੁਕਾਨਦਾਰ ਨੂੰ ਅਸੀਂ ਲੈਸ ਲਾਉਣੇ ਆ, ਕਿਉਂਕਿ ਬਾਈ ਜੀ ਉਹਨੇ ਗਾਹਾਂ ਵੇਚਣਾ ਹੁੰਦਾ ਮਾਲ, ਹੱਕ ਬਣਦਾ ਉਹਦਾ। ਤੇ ਇਕੱਲੀ ਇਕੱਲੀ ਦਾ ਰੇਟ ਬਾਈ ਜੀ 400 ਰੁਪਿਆ ਰੇਟ ਹੈ ਇਹਦਾ। ਬਹੁਤ ਹੀ ਵਧੀਆ ਕੁਆਲਿਟੀ ਹੈ ਬਾਈ ਜੀ। ਲਾਸਟ ਦੇ ਵਿੱਚ ਫਿਰ ਦੱਸ ਦਈਏ ਵੀ ਮੰਨ ਲਓ ਸਪੋਜ਼ ਕਰੋ ਤੁਹਾਨੂੰ ਚਾਦਰਾਂ ਦਿਖਾਈਆਂ, ਇਕੱਲੀਆਂ ਇਕੱਲੀ ਚਾਦਰ ਅਸੀਂ ਨਹੀਂ ਦਿਖਾ ਸਕਦੇ। ਜਿਹੜਾ ਆਪਣਾ ਚੈਨਲ ਚਲਾਇਆ ਜੀ ਬਲਕਾਰ ਮੈਸਰਖਾਨੇ ਦੇ ਨਾਂ ਤੇ, ਮੇਰੇ ਨਾਂ ਤੇ ਚੈਨਲ ਚੱਲਦਾ ਜੀ, ਖੁਦ ਮੇਰਾ ਆਪਦਾ ਨਾਮ ਬਲਕਾਰ ਸਿੰਘ ਹੈ ਜੀ। ਬਲਕਾਰ ਮੈਸਰਖਾਨੇ ਦੇ ਨਾਂ ਤੇ ਚੈਨਲ ਚੱਲਦਾ ਜੀ। ਐਵੇਂ ਜੀ ਕੋ ਮੇਰੀ ਫੋਟੋ ਲੱਗੀ ਹੋਊ ਉੱਤੇ ਜੀ, ਤੁਸੀਂ ਭਰ ਕੇ ਬੋਲ ਕੇ ਜਾਂ ਬਲਕਾਰ ਮੈਸਰਖਾਨਾ YouTube ਤੇ ਜਾ ਕੇ ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਤੁਹਾਨੂੰ ਕੱਲਾ ਕੱਲਾ ਸੂਟ, ਚਾਦਰ ਕੁਝ ਵੀ ਦਿਖਾਉਣੇ ਆ, ਅਸੀਂ ਕੱਲੀ ਕੱਲੀ ਰੋਜ਼ ਰੋਜ਼ ਦਿਖਾਇਆ ਕਰਾਂਗੇ, ਤਾਂ ਕਿ ਤੁਹਾਨੂੰ ਬਾਈ ਸਕਰੀਨਸ਼ਾਟ ਲੈਣਾ ਸੌਖਾ ਹੋ ਜੇ, ਤੁਹਾਨੂੰ ਕੱਪੜਾ ਦੇਖਣਾ ਸੌਖਾ ਹੋ ਜੇ। ਕੱਲੇ ਕੱਲੇ ਚੀਜ਼ ਦਾ ਰੇਟ ਦੱਸਿਆ ਕਰਾਂਗੇ ਵੀ ਆਹ ਰੇਟ ਹੈ ਬਾਈ ਜੀ। ਤੇ ਇਹ ਬਾਈ ਜੀ ਜ਼ਰੂਰ ਇਹਨੂੰ ਸਬਸਕ੍ਰਾਈਬ ਕਰ ਲਿਓ ਜਾ ਕੇ, ਤਾਂ ਕਿ ਤੁਹਾਡੇ ਕੋਲੇ ਹਰ ਇੱਕ ਵੀਡੀਓ ਆ ਜਾਏ ਬਾਈ ਜੀ। ਤੇ ਇਹਦੇ ਵਿੱਚ ਇਹੀ ਹੈ ਬਾਈ ਜੀ, ਹੁਣ ਆਪਾਂ 2-4 ਦਿਨ ਤੱਕ ਫਿਰ ਤੁਹਾਡੇ ਕੋਲੇ ਨਵੀਂ ਵੀਡੀਓ ਲੈ ਕੇ ਆਵਾਂਗੇ ਬਾਈ ਜੀ। ਰੱਖੜੀ ਨੂੰ ਮੁੱਖ ਰੱਖਦੇ ਹੋਏ ਸਾਡੇ ਕੋਲ ਮਾਲ ਬਹੁਤ ਵਧੀਆ ਵੱਡੀ ਕੁਆਂਟੀਟੀ 'ਚ ਮਾਲ ਹੁੰਦਾ ਜੀ। ਹੋਲਸੇਲ ਦਾ ਕੰਮ ਆਪਣਾ, ਸਪੈਸ਼ਲ ਦੁਕਾਨਦਾਰਾਂ ਵਾਸਤੇ ਬਾਈ ਜੀ ਬਹੁਤ ਲੈਸ ਲਾਉਣੇ ਆਪਾਂ। ਤੇ ਕੋਈ ਗਲਤੀ ਫਲਤੀ ਹੋ ਗਈ ਤਾਂ ਬਾਈ ਜੀ ਮਾਫੀ ਚਾਹੁੰਦੇ ਆ। 2-4 ਦਿਨਾਂ ਤੱਕ ਫਿਰ ਤੁਹਾਡੇ ਕੋਲ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਮਾਲ ਆਪਣੇ ਕੋਲੇ ਬਾਈ ਜੀ ਸਾਰਾ ਹੁੰਦਾ, ਆਪਣੇ ਕੋਲੇ ਟੋਟਲ ਮਾਲ ਹੁੰਦਾ। ਮਾੜਾ ਚੈੱਕ ਕਰ ਲਓ ਬਾਈ ਜੀ, ਜਿਵੇਂ ਵੈਲ ਹੈ, ਪੱਗਾਂ ਦੀ ਵੈਲ ਹੈ, ਦੂਜੀ ਲਾਈਨਿੰਗ ਲੱਗਣ ਵਾਲੀ ਵੈਲ ਹੈ, ਕੁੜਤੇ ਪਜਾਮੇ ਆ ਬਾਈ ਜੀ, ਚਾਦਰਾਂ, ਖੇਸ, ਦਰੀਆਂ ਬਾਈ ਜੀ, ਸਾਰਾ ਕੁਝ ਆਪਣੇ ਕੋਲੇ ਟੋਟਲ A to Z ਹੁੰਦਾ ਹੈ। ਜਿਹੜਾ ਕੁੜਤਾ ਪਜਾਮਾ ਬਾਈ ਜੀ ਆਪਣੇ ਕੋਲੇ 125 ਰੁਪਏ ਤੋਂ, 100 ਰੁਪਏ ਤੋਂ ਲੈ ਕੇ ਬਾਈ ਜੀ ਜਿੰਨੇ ਵਾਲਾ ਮਰਜ਼ੀ ਲੈ ਲਓ, ਓਨੇ ਕੁੜਤਾ ਪਜਾਮਾ ਮਿਲ ਜੂਗਾ। ਬਹੁਤ ਵਧੀਆ ਹਲਕਾ ਮਾਲ ਮਿਲ ਜੂਗਾ ਬਾਈ ਜੀ। ਇੱਧਰ ਦੇਖ ਲਓ ਆਹ ਚੀਜ਼, ਆਹ ਹਲਕਾ ਮਾਲ ਆ ਬਾਈ ਜੀ, ਚੁੰਨੀ ਵਾਲਾ, ਬਹੁਤ ਸਸਤਾ ਮਾਲ ਹੈ, ਨਾਲੇ ਚੁੰਨੀ ਹੈ, ਹਲਕਾ ਵੀ ਮਾਲ ਰੱਖਦੇ ਆ। ਪਰ ਆਪਾਂ ਜ਼ਿਆਦਾਤਰ ਮਾਲ ਏਕੇ ਟੈਕਸ ਤੇ ਸ਼ੰਕਰ ਵਰਗੀਆਂ ਵੈਰਾਈਟੀਆਂ ਰੱਖਦੇ ਆ ਬਾਈ ਜੀ। ਤੇ ਗਲਤੀ ਫਲਤੀ ਹੋ ਗਈ ਤਾਂ ਬਾਈ ਜੀ ਮਾਫੀ ਚਾਹੁੰਦੇ ਆ। ਇਹਨੂੰ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਤਾਂ ਕਿ ਸਾਡਾ ਵੀ ਹੌਸਲਾ ਵਧ ਜਾਂਦਾ ਬਾਈ ਜੀ ਜਦੋਂ ਸ਼ੇਅਰ ਸਬਸਕ੍ਰਾਈਬ ਕਰਦਾ ਹੈ। ਤੇ ਬਹੁਤ ਵਧੀਆ ਪਿਆਰ ਦਿੰਦੇ ਹੋ, ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।